ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਮੈਂ ਜੁੜਿਆ ਜੀ ਗੁਰਿੰਦਰ। ਕ੍ਰਾਈਮ ਸਟੋਰੀ ਉਹ ਵਾਲੀ ਜਿਹੜੀ ਪੰਜਾਬ ਦੇ ਨਾਲ ਸੰਬੰਧਿਤ ਹੋਵੇ, ਤੇ ਇਹ ਜਿਹੜੀ ਘਟਨਾ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਜ਼ਿਲ੍ਹਾ ਮਾਨਸਾ ਦੀ ਆ। 16 ਮਾਰਚ 2024 ਦੀ ਇਹ ਗੱਲ ਆ ਜੀ। ਮਾਨਸੇ ਦੇ ਕੋਲ ਇੱਕ ਪਿੰਡ ਆ ਬੋਹਾ, ਉੱਥੇ ਇੱਕ ਟੋਭਾ ਵਾ ਤੇ ਟੋਭੇ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਬਰਾਮਦ ਹੋਈ ਸੀ, ਜਿਹੜੀ ਬੋਰੇ ਦੇ ਵਿੱਚ ਲਪੇਟੀ ਹੋਈ ਸੀ, ਤੇ ਪਿੰਡ ਦੇ ਕੁਝ ਲੋਕਾਂ ਨੇ ਉਹ ਬੋਰੀ ਦੇਖੀ ਤੇ ਪੁਲਿਸ ਨੂੰ inform ਕੀਤਾ ਸੀ। ਜਦੋਂ ਉਹ ਬੋਰੀ ਦੇ ਵਿੱਚੋਂ ਲਾਸ਼ ਕੱਢੀ ਜਾਂਦੀ ਆ ਤਾਂ ਉਹਦੀ ਸ਼ਨਾਖਤ ਗੁਰਪ੍ਰੀਤ ਕੌਰ ਦੇ ਵਜੋਂ ਹੁੰਦੀ ਆ ਤੇ ਉਸੇ ਪਿੰਡ ਦੀ ਉਹ ਰਹਿਣ ਵਾਲੀ ਸੀ ਤੇ ਕਾਫੀ ਤੇਜ਼ ਧਾਰ ਹਥਿਆਰਾਂ ਦੇ ਨਾਲ ਉੱਤੇ ਵਾਰ ਕਰਕੇ ਉਹਦਾ ਕਤਲ ਕੀਤਾ ਹੋਇਆ ਸੀਗਾ। ਐਸਐਸਪੀ ਨਾਨਕ ਸਿੰਘ ਹੋਰੀ ਇਸ ਕੇਸ ਦੀ ਪੂਰੀ ਪੂਰੀ ਤਰ੍ਹਾਂ ਜਿਹੜਾ ਦਿਸ਼ਾ ਨਿਰਦੇਸ਼ ਉਹ ਕਰ ਰਹੇ ਸੀਗੇ, ਉਹ ਕਾਰਵਾਈ ਉਹਨਾਂ ਦੇ ਅੰਡਰ ਹੋ ਰਹੀ ਸੀਗੀ। ਤੇ ਜਦੋਂ ਪੁਲਿਸ ਬਾਡੀ ਨੂੰ ਪੋਸਟਮਾਰਟਮ ਦੇ ਲਈ ਉਹਨੂੰ ਭੇਜਦੀ ਆ ਤੇ ਨਾਲ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਕਤਲ ਇੱਕ ਨਹੀਂ, ਕਤਲ ਦੋ ਹੋਏ ਨੇ। ਉਸੇ ਟੋਭੇ ਦੇ ਵਿੱਚੋਂ ਥੋੜ੍ਹੀ ਮੁਸ਼ੱਕਤ ਕਰਨ ਤੋਂ ਬਾਅਦ ਇੱਕ ਹੋਰ ਡੈੱਡ ਬਾਡੀ ਹਾਸਲ ਹੁੰਦੀ ਆ ਤੇ ਉਹ ਜਿਹੜੀ ਡੈੱਡ ਬਾਡੀ, ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀ, ਲੜਕੀ ਦਾ ਨਾਮ ਗੁਰਪ੍ਰੀਤ ਕੌਰ, ਤੇ ਜਿਹੜਾ ਇਹ ਬੰਦਾ 45 ਕੁ ਸਾਲ ਦਾ, ਉਹਦੀ ਡੈੱਡ ਬਾਡੀ ਮਿਲੀ, ਉਹਦੀ ਉਮਰ 45 ਸਾਲ ਤੇ ਨਾਮ ਗੁਰਪ੍ਰੀਤ ਸਿੰਘ। ਉਹਨੂੰ ਵੀ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਵਾ ਤੇ ਪਿੰਡ ਦੇ ਲੋਕਾਂ ਤੋਂ ਬਹੁਤ ਜਲਦੀ ਇਹ ਪਤਾ ਲੱਗ ਜਾਂਦਾ ਕਿ ਇਹ ਜਿਹੜਾ ਨਜਾਇਜ਼ ਸਬੰਧਾਂ ਦਾ ਮਾਮਲਾ ਵਾ। ਤੁਸੀਂ ਸੋਚ ਕੇ ਹੈਰਾਨ ਹੋ ਰਹੇ ਹੋਵੋਗੇ ਕਿ ਕਿੱਥੇ 19 ਸਾਲ ਦੀ ਲੜਕੀ ਤੇ ਕਿੱਥੇ 45 ਸਾਲ ਦਾ ਬੰਦਾ, ਦੋਨਾਂ ਦੇ ਆਪਸੀ ਸਬੰਧ ਸੀਗੇ। ਪਿੰਡ ਵਾਲਿਆਂ ਤੋਂ ਪੁੱਛਤਾਛ ਕੀਤੀ ਜਾਂਦੀ ਆ ਤਾਂ ਉਹ ਇਸ ਗੱਲ ਨੂੰ ਪੂਰੀ ਤਰ੍ਹਾਂ ਦੇ ਨਾਲ ਖੁੱਲ੍ਹ ਕੇ ਦੱਸਦੇ ਨੇ ਕਿ ਜਿਹੜਾ ਗੁਰਪ੍ਰੀਤ ਸਿੰਘ ਸੀਗਾ 45 ਸਾਲ ਦਾ ਬੰਦਾ, ਉਹਦਾ ਇਹਦੇ ਨਾਲ ਕਾਫੀ ਦੇਰ ਤੋਂ ਸੰਬੰਧ ਸੀ ਤੇ ਇਹਦੇ ਕਰਕੇ ਕਾਫੀ ਪਿੰਡ ਦੇ ਵਿੱਚ ਇਹਨਾਂ ਦੀ ਬਦਨਾਮੀ ਸੀ, ਇਹਦੇ ਪਰਿਵਾਰ ਦੀ ਕਾਫੀ ਬਦਨਾਮੀ ਹੋ ਚੁੱਕੀ ਸੀ ਦੋਨੋਂ ਪਰਿਵਾਰਾਂ ਦੀ, ਤੇ ਰਿਸ਼ਤੇਦਾਰਾਂ ਦੇ ਵਿੱਚ ਥੂ ਥੂ ਹੋ ਰਹੀ ਸੀ। ਖਾਸ ਤੌਰ ਤੇ ਗੁਰਪ੍ਰੀਤ ਜਿਹੜਾ ਸਿੰਘ ਆ, ਉਹ ਇੱਕ ਬੱਚੇ ਦਾ ਬਾਪ ਆ, ਵਿਆਹਿਆ ਹੋਇਆ ਵਾ, ਉਹਦੇ ਬੇਟੇ ਦਾ ਨਾਮ ਅਨਮੋਲਦੀਪ ਸਿੰਘ। ਤੇ ਉਹਨੂੰ ਥੂ ਥੂ ਤਾਂ ਕਰਦੇ ਸੀ ਲੋਕ ਕਿ ਜਿਹੜਾ ਅਨਮੋਲਦੀਪ ਸਿੰਘ ਹੈ ਤੇ ਉਹ ਜਿਹੜੀ ਗੁਰਪ੍ਰੀਤ ਕੌਰ 19 ਸਾਲ ਦੀ ਮਰੀ ਆ, ਦੋਨਾਂ ਦੀ ਉਮਰ ਇੱਕੋ ਜਿਹੀ ਸੀਗੀ। ਉਹ ਦੋਨਾਂ ਦਾ ਅਫੇਅਰ ਹੋਣਾ ਚਾਹੀਦਾ ਸੀ, ਉਹ ਤਾਂ ਚਲੋ ਮੰਨ ਲੈਂਦੇ, ਉਹਦੇ ਪਿਓ ਦੇ ਨਾਲ ਇਹ ਜਿਹੜਾ ਸਬੰਧ ਉਹਨੇ ਬਣਾਇਆ। ਤੇ ਇਹ ਵੀ ਕਿਸੇ ਨੇ ਗੱਲ ਦੱਸੀ, ਇਹ ਸੱਚ ਜਾਂ ਝੂਠ ਪਤਾ ਨਹੀਂ, ਕਿ ਅਨਮੋਲਦੀਪ ਤੇ ਗੁਰਪ੍ਰੀਤ ਕੌਰ ਇਕੱਠੇ ਪੜ੍ਹਦੇ ਸੀਗੇ ਤੇ ਉੱਥੋਂ ਹੀ ਇਹਦਾ ਘਰੇ ਗੁਰਪ੍ਰੀਤ ਕੌਰ ਦਾ ਆਉਣਾ ਜਾਣਾ ਸੀਗਾ ਉਹਨਾਂ ਦੇ, ਤੇ ਇੱਥੋਂ ਉਹਦੇ ਪਿਓ ਨੇ ਇਹਦੇ ਨਾਲ ਨਜਾਇਜ਼ ਸਬੰਧ ਬਣਾਏ ਸੀਗੇ। ਚਲੋ, ਇਸ ਤੋਂ ਬਾਅਦ ਹੁਣ ਪੁਲਿਸ ਆਪਣੀ ਡਿਊਟੀ ਕਰਦੀ ਆ ਜੀ, ਤੇ ਸਭ ਤੋਂ ਪਹਿਲਾਂ ਜਿਹੜੀ ਪੁੱਛਤਾਛ ਆ ਉਹ ਗੁਰਪ੍ਰੀਤ ਕੌਰ ਦੇ ਘਰ ਵਾਲਿਆਂ ਨੂੰ ਕਰਦੀ ਆ। ਉਹਦੇ ਘਰ ਦੀ ਛਾਣਬੀਣ ਕੀਤੀ ਜਾਂਦੀ ਆ ਤੇ ਗੁਰਪ੍ਰੀਤ ਕੌਰ ਦਾ ਫਾਦਰ ਸੁਖਪਾਲ ਸਿੰਘ ਉਹ ਆਪਣੇ ਬਿਆਨ ਦਿੰਦਾ ਤੇ ਕਹਿੰਦਾ ਵਾ ਵੀ ਮੈਂ ਬਹੁਤ ਜ਼ਿਆਦਾ ਦੁਖੀ ਸੀ, ਇਹਨੇ ਗੁਰਪ੍ਰੀਤ ਸਿੰਘ ਨੇ ਮੇਰੀ ਧੀ ਨੂੰ ਵੱਸ ਦੇ ਵਿੱਚ ਕੀਤਾ ਹੋਇਆ ਸੀਗਾ, ਉਹ ਉਹਦਾ ਖਹਿੜਾ ਨਹੀਂ ਸੀ ਛੱਡ ਰਿਹਾ ਤੇ ਮੇਰੀ ਧੀ ਵੀ ਉਹਦਾ ਖਹਿੜਾ ਛੱਡਣ ਨੂੰ ਤਿਆਰ ਨਹੀਂ ਸੀ। ਅਸੀਂ ਬਹੁਤ ਵਾਰੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੁਹਾਡੀ ਉਮਰ ਆ ਜਿਹੜੀ ਉਹਦੇ ਵਿੱਚ ਫਰਕ ਬਹੁਤ ਆ ਤੇ ਇੱਕ ਪਿੰਡ ਦੇ ਹੋ ਤੁਸੀਂ, ਇਹ ਰਿਸ਼ਤੇ ਦਾ ਕੋਈ ਵੀ ਫਿਊਚਰ ਨਹੀਂ ਹੈਗਾ, ਤੁਸੀਂ ਆਪਣੇ ਪੈਰ ਪਿੱਛੇ ਕਰ ਲਓ, ਪਰ ਉਹ ਨਹੀਂ ਮੰਨੇ। ਤੇ ਇਹ ਵੀ ਗੱਲ ਸਾਹਮਣੇ ਆਈ ਕਿ ਗੁਰਪ੍ਰੀਤ ਕੌਰ ਗੁਰਪ੍ਰੀਤ ਸਿੰਘ ਨਾਲ ਵਿਆਹ ਵੀ ਕਰਾਉਣਾ ਚਾਹੁੰਦੇ ਸੀ, ਮਤਲਬ ਦੋਨੋਂ ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀ ਤੇ ਜ਼ਿਆਦਾ ਸਮਾਂ ਇਹ ਇਕੱਠਾ ਬਿਤਾਉਂਦੇ ਸੀ, ਭਾਵੇਂ ਕਿ ਗੁਰਪ੍ਰੀਤ ਸਿੰਘ ਦੀ ਘਰਵਾਲੀ ਸੀ ਆਪਣੀ, ਬੱਚਾ ਸੀਗਾ ਜਿਹੜਾ ਉਹ ਜਵਾਨ, ਇੱਕ ਨੌਜਵਾਨ ਮੁੰਡਾ ਸੀਗਾ ਉਹਦਾ, ਇਹ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇਹ ਜਿਹੜਾ ਰਿਸ਼ਤਾ ਵਾ ਉਹ ਨਹੀਂ ਤੋੜਿਆ ਤੇ ਅੱਗੇ ਅੱਗੇ ਵਧਦੇ ਗਏ। ਇਹਦੇ ਕਰਕੇ ਪਿੰਡ ਵਿੱਚ ਕਾਫੀ ਬਦਨਾਮੀ ਦੋਨੋਂ ਪਰਿਵਾਰਾਂ ਦੀ, ਜਿੱਦਾਂ ਮੈਂ ਕਿਹਾ, ਹੋਈ। ਸੁਖਪਾਲ ਸਿੰਘ ਨੇ ਇੱਕ ਤਰ੍ਹਾਂ ਦੇ ਨਾਲ ਆਪਣਾ ਜੁਰਮ ਹੀ ਕਬੂਲ ਕਰ ਲਿਆ ਉਦੋਂ, ਤੇ ਉਹ ਆਖਦਾ ਵੀ ਅਸੀਂ ਸਾਰੇ ਕਈ ਵਾਰ ਪਿੰਡ ਦੇ ਮੋਹਤਬਾਰ ਬੰਦੇ ਲੈ ਕੇ ਕਈ ਵਾਰ ਉਹਨੂੰ ਸਮਝਾ ਚੁੱਕੇ ਸੀ, ਇਕੱਲਾ ਅਸੀਂ ਗੁਰਪ੍ਰੀਤ ਸਿੰਘ ਨੂੰ ਨਹੀਂ ਸਮਝਾਇਆ, ਆਪਣੀ ਧੀ ਨੂੰ ਵੀ ਸਮਝਾਇਆ ਬਹੁਤ ਵਾਰੀ ਕਿ ਪੈਰ ਪਿੱਛੇ ਕਰ ਲਵੇ, ਪਰ ਉਹ ਜਦੋਂ ਨਹੀਂ ਮੰਨੇ ਤਾਂ ਮੈਂ ਅਨਮੋਲਦੀਪ, ਇਹਦਾ ਜਿਹੜਾ ਮੁੰਡਾ ਵਾ, ਉਹਦੇ ਨਾਲ ਜਾ ਕੇ ਰਾਬਤਾ ਕਾਇਮ ਕੀਤਾ ਵੀ ਇੱਦਾਂ ਇੱਦਾਂ ਕਰਕੇ ਤੁਹਾਡੇ ਰਿਸ਼ਤੇਦਾਰ ਵੀ ਥੂ ਥੂ ਕਰ ਰਹੇ ਨੇ ਤੇ ਸਾਡੇ ਰਿਸ਼ਤੇਦਾਰ ਵੀ ਥੂ ਥੂ ਕਰ ਰਹੇ ਨੇ, ਦੋਨੋਂ ਪਿੱਛੇ ਹਟਣ ਨੂੰ ਤਿਆਰ ਨਹੀਂ ਆ, ਇਹਦਾ ਇੱਕੋ ਹੀ ਹੱਲ ਆ ਕਿ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤੇ ਅਨਮੋਲਦੀਪ ਸਿੰਘ ਜਾਣੀ ਕਿ ਆਪਣੇ ਹੀ ਪਿਓ ਨੂੰ ਮਾਰਨ ਦੇ ਲਈ ਤਿਆਰ ਹੋ ਗਿਆ ਸੀ, ਸਿਰਫ ਇਸ ਕਰਕੇ ਕਿ ਉਹਦਾ ਪਿਓ ਆ ਜਿਹੜਾ ਉਹ ਇੱਕ ਉਹਦੀ ਉਮਰ ਦੀ ਲੜਕੀ ਦੇ ਨਾਲ ਸੰਬੰਧ ਬਣਾਈ ਬੈਠਾ ਵਾ। ਇਹ ਦੋਨੋਂ ਜਣੇ ਜੀ ਫਿਰ ਪਲਾਨ ਬਣਾਉਂਦੇ ਨੇ ਉਹਨੂੰ ਮਾਰਨ ਦਾ। ਜਿਹੜਾ ਹਰਬੰਸ ਸਿੰਘ ਹੈ, ਇਹਨੂੰ ਕਹਿੰਦਾ ਵਾ ਕਿ ਆਹ ਫਲਾਣੀ ਜਗ੍ਹਾ ਦੇ ਉੱਤੇ ਇਹਨਾਂ ਦੋਨਾਂ ਨੂੰ ਬੁਲਾਵਾਂਗੇ ਆਪਾਂ ਤੇ ਕਿਸੇ ਬਹਾਨੇ ਦੇ ਨਾਲ ਵੀ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ, ਤੁਹਾਡੇ ਵਿਆਹ ਦੀ ਗੱਲ ਕਰਨੀ ਆ, ਇਸ ਬਹਾਨੇ ਬੁਲਾਵਾਂਗੇ। ਤੇ ਅਨਮੋਲਦੀਪ ਵੀ ਹਾਮੀ ਭਰ ਦਿੰਦਾ ਕਿ ਠੀਕ ਆ, ਬਿਲਕੁਲ ਸਹੀ ਪਲਾਨ ਆ। ਨਾਲ ਇਹ ਪੰਜ ਬੰਦੇ ਹੋਰ ਇਕੱਠੇ ਕਰਦੇ ਨੇ ਪਿੰਡ ਦੇ ਤੇ ਇਹ ਉਹਨਾਂ ਨੂੰ ਮਾਰਨ ਦਾ ਪੂਰਾ ਪਲਾਨ ਬਣਾ ਲੈਂਦੇ ਨੇ। ਉਹਨਾਂ ਨੂੰ ਜਿਹੜੀ ਸੀਮਤ ਜਿਹੜੀ ਫਿਕਸ ਕੀਤੀ ਸੀ ਜਗ੍ਹਾ, ਉੱਥੇ ਬੁਲਾਇਆ ਜਾਂਦਾ ਵਾ ਬਹਾਨੇ ਦੇ ਨਾਲ ਤੇ ਜਾਂਦੇ ਸਾਰ ਹੀ ਇਹ ਤੇਜ਼ਧਾਰ ਹਥਿਆਰ ਸਾਰੇ ਲੈ ਕੇ ਗਏ ਸੀ, ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਵਾ ਤੇ ਉਹਨਾਂ ਨੂੰ ਮੌਕੇ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਵਾ ਜੀ। ਇਸ ਤੋਂ ਬਾਅਦ ਦੋਨਾਂ ਦੀਆਂ ਲਾਸ਼ਾਂ ਨੂੰ ਉਹ ਬੋਰੀ ਦੇ ਵਿੱਚ ਪਾਉਂਦੇ ਨੇ, ਗੱਡੀ 'ਚ ਰੱਖਦੇ ਨੇ, ਡਿੱਗੀ ਦੇ ਵਿੱਚ ਰੱਖਦੇ ਨੇ ਲਾਸ਼ਾਂ ਨੂੰ। ਰਾਤ ਦਾ ਸਮਾਂ ਸੀ, ਕੋਈ ਸੁੰਨਸਾਨ ਜਗ੍ਹਾ ਦੇਖ ਕੇ ਉੱਥੇ ਸੁੱਟ ਦਿੰਦੇ ਨੇ ਤੇ ਉਹ ਟੋਭੇ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਪਿੰਡ ਦਾ ਜਿਹੜਾ ਟੋਭਾ ਸੀ, ਉਹਦੇ ਵਿੱਚ ਉਹ ਸੁੱਟ ਦਿੰਦੇ ਆ, ਕਿਉਂਕਿ ਉਸ ਸਮੇਂ ਉੱਥੇ ਕੋਈ ਵੀ ਬੰਦਾ ਨਹੀਂ ਸੀਗਾ। ਸੋ ਆਹ ਜਿਹੜਾ ਕਾਰਨ ਬਣਿਆ ਜੀ ਮੌਤ ਦਾ ਦੋ ਜਣਿਆਂ ਦੀ, ਇੱਕ ਜਵਾਨ ਕੁੜੀ ਦਾ ਤੇ ਇੱਕ ਜਿਹੜਾ ਇਹ 45 ਸਾਲ ਦਾ ਬੰਦਾ ਸੀ। ਹੁਣ ਇੱਥੇ ਗੱਲ ਆ ਗਈ ਜੀ ਅਣਖ ਦੀ, ਕਿ ਸ਼ਾਇਦ ਇੱਕ ਪਿਓ ਨੇ ਅਣਖ ਖਾਤਰ ਤੇ ਇੱਕ ਪੁੱਤ ਨੇ ਵੀ ਅਣਖ ਦੀ ਖਾਤਰ ਹੀ ਆਪਣੀ ਇੰਨੀ ਬੇਇੱਜ਼ਤੀ ਹੋ ਗਈ, ਉਹ ਸਾਰਾ ਬਦਲਾ ਲੈਣ ਦੇ ਲਈ ਆਪਣਾ ਪਿਓ ਹੀ ਮਾਰਤਾ। ਤਾਂ ਤੁਹਾਡੇ ਹਿਸਾਬ ਨਾਲ ਦੱਸੋ ਵੀ ਇਹ ਸਹੀ ਫੈਸਲਾ ਸੀ ਜਾਂ ਗਲਤ ਫੈਸਲਾ ਸੀ ਕਿ ਜੇ ਉਹ ਇੱਕ ਦੂਜੇ ਨੂੰ ਪਿਆਰ ਕਰ ਹੀ ਬੈਠੇ ਸੀ, ਉਹਨਾਂ ਨੂੰ ਮੌਤ ਦੇ ਦੇਣੀ, ਇਹ ਤੁਹਾਡੇ ਹੱਥ 'ਚ ਹੈਗਾ?
ਆਪਾਂ ਕਿਸੇ ਨੂੰ ਮਾਰਨ ਦੇ ਹੱਕਦਾਰ ਹਾਂ ਜਾਂ ਨਹੀਂ? ਤੁਸੀਂ ਆਪਣੇ ਵਿਚਾਰ ਦੇਣੇ ਆ। ਕੋਈ ਹੋਰ ਤਰੀਕਾ ਜੇ ਅਪਣਾਉਣਾ ਚਾਹੁੰਦੇ ਵੀ ਲੋਕ ਜਿਹੜੇ ਪਿੰਡ ਦੇ ਹਰਬੰਸ ਸਿੰਘ, ਅਨਮੋਲਦੀਪ ਸਿੰਘ, ਤਾਂ ਉਹ ਕੀ ਅਪਣਾਉਂਦੇ? ਕੀ ਹੱਲ ਹੋ ਸਕਦਾ ਸੀ ਕਿ ਇਹ ਇਹਨਾਂ ਦੀ ਬਦਨਾਮੀ ਹੋਣੋਂ ਵੀ ਬਚ ਜਾਂਦੀ ਤੇ ਉਹਨਾਂ ਦੀ ਜਾਨ ਵੀ ਬਚ ਜਾਂਦੀ? ਇਹ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦਾ ਜੀ ਕਿਸੇ ਹੋਰ ਕ੍ਰਾਈਮ ਸਟੋਰੀ ਦੇ ਨਾਲ।